ਸਾਰੀ ਪ੍ਰੈਸ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ, ਜਿਹੜੇ ਬੰਦੇ ਇੱਥੇ ਆਏ ਹੋਏ ਨੇ, ਉਹਨਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਵੱਡੀ ਗਿਣਤੀ ਵਿੱਚ ਸਵੇਰੇ ਸਵੇਰੇ ਚੱਲ ਕੇ ਇੱਥੇ ਆਏ ਹੋ। ਔਰ ਅੱਜ ਤੁਹਾਨੂੰ ਇਹ ਖੇਚਲ ਦੇਣ ਦਾ ਸਾਡਾ ਮਕਸਦ ਇਹ ਸੀ ਬਈ ਬਹੁਤ ਦੇਰ ਤੋਂ ਜਿਹੜੀ ਇੱਕ ਮੰਗ ਲਮਕ ਰਹੀ ਸੀ, ਬਹੁਤ ਦੇਰ ਤੋਂ ਜਿਹੜੀ ਲੋਕਾਂ ਦੀ ਇੱਕ ਡਿਮਾਂਡ ਸੀ ਬਈ ਛਿਹੱਤਰ ਸੈਕਟਰ ਤੋਂ ਲੈ ਕੇ ਅੱਸੀ ਸੈਕਟਰ ਤੱਕ ਜਿਹੜੀ Enhancement ਪਾਈ ਗਈ ਸੀ GMADA ਵੱਲੋਂ, ਉਹਦਾ ਇੱਕ ਬੜਾ ਵੱਡਾ ਵਿਰੋਧ ਜਿਹੜਾ ਸੀ ਉਹ ਚੱਲ ਰਿਹਾ ਸੀ ਲੋਕਾਂ ਦੇ ਵਿੱਚ, ਤੇ ਲੋਕਾਂ ਨੂੰ ਲੱਗਦਾ ਸੀ ਬਈ Enhancement ਬਹੁਤ ਜ਼ਿਆਦਾ ਹੈ। ਤੋ ਇਹ ਅਸੀਂ ਸਾਰੇ ਜਿਹੜੀ ਵੀ ਛਿਹੱਤਰ ਟੂ ਅੱਸੀ ਸੈਕਟਰ ਦੇ ਲੋਕ ਸੀ, ਪਟਵਾਰੀ ਜੀ ਸੀ, ਕੁਲਦੀਪ ਸੀ ਤੇ ਆਪਣੇ ਚਰਨਜੀਤ ਕੌਰ, ਹੋਰ ਬਹੁਤ ਸਾਰੇ ਜਿਹੜੇ ਲੋਕ ਸੀ, ਇਹਨਾਂ ਨੇ ਐਂਟੀ Enhancement ਕਮੇਟੀ ਸਾਰੇ, ਮੇਜਰ ਸਿੰਘ ਤਾਂ ਰੋਜ਼ੇ ਸਾਡੇ ਕਰਦੇ ਸੀ ਪ੍ਰੈਸ ਨੋਟ ਜਾਰੀ, ਐਂਟੀ Enhancement ਕਮੇਟੀ ਜਿੰਨੀ ਵੀ ਸੀ ਤੇ ਉਹਨਾਂ ਨੇ ਦੀ ਨੇ ਡਿਮਾਂਡ ਕੀਤੀ ਤੇ ਮੇਰੇ ਤੱਕ ਆਇਆ ਕੇਸ, ਤੇ ਮੈਂ ਬਕਾਇਦਾ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਲਿਆਂਦਾ, ਸਾਡੇ ਜਿਹੜੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਵੀ ਧਿਆਨ 'ਚ ਲਿਆਂਦਾ। ਬੇਸ਼ੱਕ ਥੋੜ੍ਹਾ ਜਿਹਾ ਇਹ ਜਿਹੜਾ ਕੰਮ ਸੀ ਇਹ ਲੇਟ ਹੋ ਗਿਆ, ਪਰ ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਬਈ ਇਹ ਜਿਹੜਾ ਕੰਮ ਅੱਜ ਹੋ ਗਿਆ। ਤੇ ਜਿਹੜੀ Enhancement ਪਾਈ ਸੀ GMADA ਨੇ ਪਹਿਲਾਂ ਜਿਹੜੀ ਸੀ ਉਹ ਇਕੱਤੀ ਸੌ ਚੌਂਹਠ ਰੁਪਈਏ ਪਰ ਮੀਟਰ ਸੀ, ਜਿਹਦੇ ਵਿੱਚੋਂ ਘਟਾ ਕੇ ਹੁਣ ਤੇਈ ਸੌ ਪੱਚੀ ਰੁਪਈਏ ਪਰ ਮੀਟਰ ਕਰ ਦਿੱਤੀ ਗਈ ਹੈ। ਮੈਂ ਇੱਕ ਵਾਰੀ ਫੇਰ ਕਹ ਦੱਸਦਾ ਵੀ ਜਿਹੜੀ ਪਹਿਲਾਂ ਇਕੱਤੀ ਸੌ ਚੌਂਹਠ ਰੁਪਈਏ ਸੀ, ਉਹਨੂੰ ਘਟਾ ਕੇ ਤੇਈ ਸੌ ਪੱਚੀ ਰੁਪਈਏ ਕਰ ਦਿੱਤਾ ਗਿਆ। ਔਰ ਨਾਲ ਹੀ ਮੈਂ ਇੱਥੇ ਇਹ ਵੀ ਦੱਸਦਾ ਵੀ ਜਿਨ੍ਹਾਂ ਨੇ ਐਦੋਂ ਪਹਿਲਾਂ ਪੈਸੇ ਭਰਾਤੇ ਇਸ ਵਧੀ ਹੋਈ Enhancement ਦੇ ਮੁਤਾਬਕ, ਉਹਨਾਂ ਨੂੰ ਸਾਰੇ ਰਿਫੰਡ ਵੀ ਪੈਸੇ ਨੇ ਜਿਹੜੇ ਉਹ ਕੀਤੇ ਜਾਣਗੇ। ਪਿਛਲੇ ਦੋ ਢਾਈ ਸਾਲ ਤੋਂ ਇਸ ਕੰਮ ਦੇ ਵਿੱਚ ਸਿਆਸਤ ਵੀ ਬਹੁਤ ਹੋਈ ਹੈ। ਔਰ ਮੈਂ ਜਦੋਂ ਪਹਿਲੀ ਵਾਰੀ ਤੁਸੀਂ ਆਏ ਸੀ ਮੇਰੇ ਕੋਲ ਬਹੁਤ ਸਾਰੇ ਲੋਕ ਇਕੱਠੇ ਹੋ ਕੇ, ਉਦੋਂ ਮੈਂ ਇੱਕ ਬੇਨਤੀ ਕੀਤੀ ਸੀ ਵੀ ਕਰਵਾ ਕੇ ਦਵਾਂਗੇ, ਭਾਵੇਂ ਟਾਈਮ ਲੱਗ ਗਿਆ ਜਾਂ ਲੱਗ ਜਾਵੇ, ਮੈਂ ਉਦੋਂ ਵੀ ਕਿਹਾ ਸੀ ਵੀ ਕਰਵਾ ਕੇ ਦਵਾਂਗੇ, ਤੇ ਉਹ ਅੱਜ ਕੰਮ ਹੋਇਆ। ਉਸ ਦੌਰਾਨ ਸਿਆਸਤ ਵੀ, ਔਰ ਨਾਲ ਮੈਂ ਇਹ ਵੀ ਕਿਹਾ ਸੀ ਵੀ ਕਿਸੇ ਨੇ ਪੈਸੇ ਇਕੱਠੇ ਨਹੀਂ ਕਰਨੇ, ਨਾ ਹੀ ਪੈਸੇ ਕਿਸੇ ਨੇ ਦੇਣੇ ਨੇ। ਉਹਦੇ ਬਾਵਜੂਦ ਵੀ ਕੁਝ ਲੋਕਾਂ ਨੇ, ਜਿਹੜੇ ਰਾਜਨੀਤਿਕ ਬੰਦੇ ਸੀ, ਮੈਨੂੰ ਲੱਗਦਾ ਵੀ ਪੈਸੇ ਇਕੱਠੇ ਕੀਤੇ ਵੀ ਔਰ ਉਹਨਾਂ ਨੇ ਕੇਸ ਵੀ ਕੀਤੇ ਹਾਈ ਕੋਰਟ ਵਿੱਚ ਮੇਰੇ ਰੋਕਣ ਦੇ ਬਾਵਜੂਦ ਵੀ, ਯਾਨੀ ਆਪਣੇ ਨੁਮਾਇੰਦੇ ਉੱਤੇ ਯਕੀਨ ਨਾ ਕਰਦੇ ਹੋਏ ਲੋਕਾਂ ਦੇ ਪੈਸੇ ਦੀ ਬਰਬਾਦੀ ਕੀਤੀ ਤੇ ਮਾਨਯੋਗ ਅਦਾਲਤ ਦੇ ਜਿਹੜਾ ਟਾਈਮ ਸੀ ਉਹਨੂੰ ਵੀ ਉਹਦੀ ਵੀ ਬਰਬਾਦੀ ਕੀਤੀ ਤੇ ਉੱਥੇ ਕੋਰਟ ਕਚਹਿਰੀਆਂ 'ਚ ਗਏ ਮੇਰੇ ਰੋਕਣ ਦੇ ਬਾਅਦ। ਔਰ ਨਾਲ ਮੈਂ ਇਹ ਵੀ ਕਿਹਾ ਸੀ ਵੀ ਜੇ ਕੋਰਟ ਕਚਹਿਰੀ 'ਚ ਜਾਊਂਗਾ ਤਾਂ ਮੈਂ ਜਾਊਂਗਾ ਬਕਾਇਦਾ ਤੌਰ ਤੇ, ਜੇ ਲੋੜ ਪਈ ਤਾਂ ਪੈਸੇ ਵੀ ਅਸੀਂ ਲਾਵਾਂਗੇ, ਤੁਸੀਂ ਲੋਕਾਂ ਤੇ ਇਕੱਠੇ ਨਹੀਂ ਕਰਨੇ। ਤਾਂ ਉਹਦੇ ਬਾਵਜੂਦ ਵੀ ਇਹ ਹੋਇਆ। ਮੈਨੂੰ ਬੜਾ ਅਫਸੋਸ ਆ ਵੀ ਹਰ ਗੱਲ ਦੇ ਵਿੱਚ ਆਪਾਂ ਰਾਜਨੀਤੀ ਕਰਦੇ ਹਾਂ। ਤੁਸੀਂ ਸਾਰੇ ਹੀ ਬੰਦੇ ਇੱਥੇ ਬਹੁਤ ਸਾਰੇ ਜਿਹੜੇ ਬੰਦੇ ਬੈਠੇ ਆ ਸਰਕਾਰੀ EMPLOYEE ਨੇ, ਮੁਲਾਜ਼ਮ ਨੇ, ਆਫੀਸਰ ਨੇ, ਸਾਰਿਆਂ ਨੂੰ ਪਤਾ ਵੀ ਸਰਕਾਰ ਹੀ ਇੱਕ ਸਿਸਟਮ ਦੇ ਵਿੱਚ ਚੱਲਦੀ ਆ। ਇੱਕ ਵਾਰੀ ਪੈਸੇ ਜੇ ਪੈ ਜਾਣ ਤਾਂ ਮੁੜ ਕੇ ਉਹਨਾਂ ਨੂੰ ਘਟਾਉਣ ਦਾ ਕੰਮ ਇੱਕ ਬੜਾ ਵੱਡਾ ਕੰਮ ਹੁੰਦਾ ਤੇ ਬਹੁਤ ਸਾਰੇ ਤਰਕ ਦੇਣੇ ਪੈਂਦੇ ਨੇ। ਮੈਂ ਇਸ ਗੱਲੋਂ ਧੰਨਵਾਦ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਕਰਦਾ, ਜੇ ਉੱਥੇ ਮੈਂ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਸੀ ਹਾਊਸਿੰਗ ਡਿਪਾਰਟਮੈਂਟ ਦੇ, ਸਾਡੇ ਚੀਫ ਸੈਕਟਰੀ ਸਾਹਿਬ ਸੀ, ਸਾਰਿਆਂ ਨੇ ਇਹ ਰਲ ਕੇ ਕੰਮ ਕੀਤਾ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲੋਂ ਵਧਾਈ ਦਿੰਦਾ ਵੀ ਤੁਸੀਂ ਮੇਰੇ ਤੇ ਯਕੀਨ ਰੱਖਿਆ ਤੇ ਮੈਂ ਇਸ ਗੱਲ ਦੇ ਵਿੱਚ ਕਾਮਯਾਬ ਹੋ ਸਕਿਆ ਤੁਹਾਡੇ ਸਹਿਯੋਗ ਦੇ ਨਾਲ। ਮੈਂ ਗੁਰੂ ਸਾਹਿਬ ਦਾ ਵੀ, ਪਰਮਾਤਮਾ ਦਾ, ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਵੀ ਉਹਨਾਂ ਨੇ ਜਿਹੜੀ ਸਾਡੀ ਅਸੀਂ ਸੱਚੇ ਦਿਲੋਂ ਕੰਮ ਸ਼ੁਰੂ ਕੀਤਾ ਸੀ, ਉਹ ਸਾਡਾ ਜਿਹੜਾ ਉਹਨਾਂ ਨੇ ਸਿਰੇ ਚੜਾਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਇਹ ਜਿਹੜਾ ਅ, ਅੱਠ ਸੌ ਉਨਤਾਲੀ ਰੁਪਏ ਜਿਹੜੇ ਤੁਸੀਂ ਕਟਵਾਏ ਨੇ, ਇਹ ਹੁਣ ਜਿਨ੍ਹਾਂ ਨੇ ਅ, ਕਿਸੇ ਨੇ ਵੇਚਿਆ, ਜਿਨ੍ਹਾਂ ਨੇ ਪ੍ਰਾਪਰਟੀ ਟ੍ਰਾਂਸਫਰ ਕਰਵਾਈ, ਉਹਨਾਂ ਸਾਰਿਆਂ ਨੇ ਵੱਧ ਕਰਕੇ ਭਰੇ ਹੋਏ ਨੇ, ਉਹ ਹੁਣ ਕੱਲੇ ਕੱਲੇ ਦੇ ਪੈਸੇ ਵਾਪਸ ਹੋਣਗੇ?
ਮੈਂ ਪਹਿਲਾਂ ਹੀ ਕਹਿ ਚੁੱਕਿਆ ਹਾਂ ਜੀ, ਬਕਾਇਦਾ ਤੌਰ ਤੇ ਐਪਲੀਕੇਸ਼ਨ ਦੇਣਗੇ ਜਾਂ ਜੋ ਵੀ ਪ੍ਰੋਸੀਜਰ ਹੋਊਗਾ, ਜਿਨ੍ਹਾਂ ਨੇ ਪੈਸੇ ਜਮ੍ਹਾਂ ਵੱਧ ਕਢਾਏ ਨੇ ਉਹਨੂੰ ਘਰ ਬੈਠੇ ਬਿਠਾਏ ਡਰਾਫਟ ਆ ਜਿਹੜਾ ਉਹ ਮਿਲੂਗਾ, ਜਿੰਨੇ ਜਿਹਨੇ ਵੱਧ ਪੈਸੇ ਜਮ੍ਹਾਂ ਕਰਾਏ ਨੇ।
ਦੂਜਾ ਸਵਾਲ ਦੂਜਾ ਸਵਾਲ ਇਹ ਹੈ ਸਰ ਕਿ ਤੁਸੀਂ ਤਾਂ ਇਹ ਕੰਮ ਬਹੁਤ ਪਹਿਲਾਂ ਕਰਾਤਾ ਸੀ, ਇਹ ਤਾਂ ਕਈ ਮਹੀਨੇ ਪਹਿਲਾਂ ਇਦਾਂ ਹੀ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਸੀ, ਪਰ ਉਸ ਤੋਂ ਬਾਅਦ ਨੋਟੀਫਿਕੇਸ਼ਨ ਨਹੀਂ ਹੋਈ। ਹੁਣ ਅੱਜ ਵੀ ਜਿਹੜਾ ਇਹ ਮਸਲਾ ਹੈ, ਇਹ ਹੁਣ ਨੋਟੀਫਿਕੇਸ਼ਨ ਹਾਲੇ ਵੀ ਨਹੀਂ ਹੋਈ, ਹੁਣ ਇਹ ਪੈਸੇ ਭਰਵਾ ਸਕਣਗੇ?
ਨਹੀਂ, ਮੇਰੀ ਨਹੀਂ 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 ਪਹਿਲਾਂ ਇਹ ਸੀ ਵੀ ਕਿਤੇ ਜਦੋਂ ਮੀਟਿੰਗ 'ਚ ਗਿਆ ਉਦੋਂ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਪ੍ਰੋਬਲਮ ਆ ਗਈ ਸੀ, ਪਰ ਕੱਲ੍ਹ ਅਥਾਰਟੀ ਦੀ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਪਾਸ ਹੋ ਚੁੱਕੇ ਆ, ਪ੍ਰੋਸੀਡਿੰਗ ਅੱਜ ਹੁਣੇ ਆ ਜਾਣੀਆਂ ਨੇ ਸਾਰੀਆਂ ਹੀ ਤੇ ਬਕਾਇਦਾ ਤੌਰ ਤੇ ਤੁਸੀਂ ਸਮਝ ਲਓ ਵੀ ਇਹ ਕੰਮ ਆਏ ਹੋ ਗਿਆ।
ਮਤਲਬ ਇਸ ਹਫਤੇ ਦੇ ਅ- ਅਗਲੇ ਹਫਤੇ ਤੋਂ ਪੈਸੇ ਜਮ੍ਹਾਂ ਹੋਣੇ ਸ਼ੁਰੂ ਹੋ ਜਾਣ?
ਹਾਂਜੀ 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 ਇਮੀਡੀਏਟਲੀ ਜਦੋਂ ਮਰਜ਼ੀ ਤੁਸੀਂ ਜਾ ਕੇ ਕਰਾਓ, ਇੱਕ ਦੋ ਦਿਨ ਦੇ ਵਿੱਚ, ਉਹ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੈ।
ਸਰ, ਜਿਹੜੇ ਪੈਸੇ ਜਿਹੜੇ ਪੈਸੇ ਤੁਸੀਂ ਕਿਹਾ ਵੀ ਵਾਪਸ ਹੋਣਗੇ, ਜਿਹੜੇ ਪਹਿਲਾਂ ਭਰਤੇ, ਉਹ ਵਾਪਸ ਖਾਤਿਆਂ 'ਚ ਆਉਣਗੇ ਜਾਂ ਜਿਹੜਾ ਅਗਲਾ ਇਹ ਭਰਨਗੇ ਤੇਈ ਸੌ ਜਿੰਨੀ ਤੁਸੀਂ ਰਕਮ ਦੱਸੀ ਹੈ ਵੀ ਉਹਦੇ ਵਿੱਚੋਂ ਕੱਟੇ ਜਾਣਗੇ ਜੀ?
ਨਹੀਂ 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 ਜਿਨ੍ਹਾਂ ਨੇ ਭਰਤੇ ਉਹ ਤਾਂ ਪਹਿਲਾਂ ਹੀ ਭਰਤੇ, ਤੇਈ ਸੌ ਵਾਲਾ ਉਹਨਾਂ ਦਾ ਸਵਾਲ ਹੀ, ਉਹ ਤਾਂ ਬੱਤੀ ਸੌ ਰੁਪਏ ਦੇ ਹਿਸਾਬ ਨਾਲ ਭਰਤੇ ਨੇ, ਤੇ ਜਿਹੜੇ ਬਾਕੀ ਅੱਠ ਸੌ ਸਾਢੇ ਅੱਠ ਸੌ ਰੁਪਏ ਵੱਧ ਭਰਿਆ ਉਹ ਮਤਲਬ ਆਪਣੀ ਡਿਮਾਂਡ ਉਹ ਦੁਬਾਰਾ ਕਰ ਸਕਦੇ।
ਇੱਕ ਸਰ ਹੋਰ ਗੱਲ ਹੈ ਕਿ ਜਿਹੜੇ ਲੋਕਾਂ ਨੇ ਕੇਸ ਪਾਏ, ਉਹਨਾਂ ਨੇ ਤਾਂ ਕੇਸ ਇਹ ਕਹਿ ਕੇ ਪਾਏ ਨੇ, ਉਹ ਜਿਹੜੇ ਉਹ ਜਿਹੜੇ ਉਹ ਦਾਅਵਾ ਕਰਦੇ ਨੇ, ਉਹ ਇਹ ਦਾਅਵਾ ਕਰਦੇ ਨੇ ਕਿ ਜਿਹੜਾ ਇਹ ਟੋਟਲ ਜਿਹੜਾ ਲੱਗਿਆ ਹੈਗਾ, ਇਹ ਬਹੁਤ ਜ਼ਿਆਦਾ ਲੱਗਿਆ ਔਰ ਇਹ ਵਿਆਜ ਹੈ ਇਹਦੇ ਵਿੱਚ ਬਹੁਤ ਸਾਰਾ।
ਉਹ ਝੂਠੇ ਨੇ, ਟੋਟਲੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਔਰ ਜੇ ਵਿਆਜ ਲੱਗਿਆ ਤਾਂ ਉਹਨਾਂ ਲੋਕਾਂ ਕਰਕੇ ਹੀ ਲੱਗਿਆ, ਨਹੀਂ ਤਾਂ ਇਹ ਕੁਝ ਵੀ ਨਹੀਂ ਸੀ ਰਕਮ। ਜਦ ਦੋ ਹਜ਼ਾਰ ਸੱਤ ਵਿੱਚ ਅੱਠ ਦੇ ਵਿੱਚ ਮਾਨਯੋਗ ਹਾਈ ਕੋਰਟ ਤੇ ਉਹਦੇ ਬਾਅਦ ਸੁਪਰੀਮ ਕੋਰਟ ਨੇ ਇਹ Enhancement ਪਾਈ, ਜਿਹੜੀ ਇਹ ਲੱਗਣੀ ਲੱਗਣੀ ਸੀ ਲੋਕਾਂ ਦੇ ਉੱਤੇ। ਅਸੀਂ ਸਿਆਸਤ ਨਹੀਂ ਕੀਤੀ। ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ, ਸਾਰੇ ਜੇ ਗਵਾਹ ਬੈਠੇ ਹੋਣਗੇ, ਵੀ ਜੇ ਆਪਾਂ ਇਹ ਸੋਚੀਏ ਵੀ ਇਹ ਪੂਰੇ ਦਾ ਪੂਰਾ ਮਾਫ ਹੋਣਾ, ਇਹ ਪੂਰਾ ਨਹੀਂ ਹੋਣਾ ਹੈਗਾ। ਆਪਾਂ ਜਿੰਨਾ ਵੀ ਘੱਟ ਕਰ ਸਕਦੇ ਹਾਂ ਕਰਾਂਗੇ। ਇਹਨਾਂ ਲੋਕਾਂ ਨੇ ਸਿਆਸਤ ਖੇਡਦੇ ਹੋਏ ਪੰਦਰਾਂ ਸਾਲ ਲੇਟ ਕੀਤੀ ਤੇ ਪੰਦਰਾਂ ਸਾਲ ਲੇਟ ਦਾ ਵਿਆਜ ਜਿਹੜਾ ਲੱਗਿਆ, ਲੇਕਿਨ ਹੁਣ ਜਿਹੜਾ ਪੈਸਾ ਪਿਆ ਉਹ ਸਿੰਪਲ ਵਿਆਜ ਦੇ ਨਾਲ ਪਿਆ ਤੇ ਇਹ ਮਤਲਬ ਜਿਹੜੇ ਉਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਹੁਣ ਵੀ ਉਹ ਸਿਰਫ ਆਪਣੇ ਰੋਟੀਆਂ ਸੇਕਣੀਆਂ ਚਾਹੁੰਦੇ ਨੇ ਜਾਂ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਕੋਰਟ ਕਚਹਿਰੀਆਂ ਚੱਕਰ ਮਾਰ ਕੇ ਵਿੱਚੋਂ ਆਪ ਛਕ ਛਕਾਈ ਕਰਨੀ ਚਾਹੁੰਦੇ ਨੇ। ਇਹ ਮੈਂ ਤੁਹਾਨੂੰ ਸਾਫ਼ ਗੱਲ ਦੱਸ ਦਿੰਦਾ ਵੀ ਇਹ ਜੋ ਹੁਣ ਕੀਤਾ ਹੈ ਬਿਲਕੁਲ ਸਹੀ ਕੀਤਾ ਸਰਕਾਰ ਨੇ, ਤੇ ਲੋਕਾਂ ਨੂੰ ਇਹ ਗੱਲ ਮੰਨ ਕੇ ਪੈਸੇ ਜਲਦੀ ਤੋਂ ਜਲਦੀ ਜਮ੍ਹਾਂ ਕਰਾਉਣੇ ਚਾਹੀਦੇ।
ਸਰ, ਟੋਟਲ ਕਿੰਨੇ ਕੁ ਲੋਕ ਨੇ ਇਹਦੇ 'ਚ?
ਇੱਕ ਇੱਕ ਨਾ
ਹੈ ਜੀ।
ਕਿੰਨੇ ਲੋਕ ਨੇ, ਕਿੰਨਾ ਕੁ ਬੈਨੀਫਿਟ ਹੋਇਆ ਹੋਣਾ ਤੁਹਾਡੇ ਹਿਸਾਬ ਨਾਲ, ਕਿੰਨੇ ਕੁ ਲੋਕ?
ਨਹੀਂ, ਇਹ ਮੇਰੇ ਕੋਲ ਕੋਈ ਪ੍ਰੋਪਰ ਗਿਣਤੀ ਨਹੀਂ ਹੈਗੀ। ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ ਜਿੰਨੇ ਵੀ ਲੋਕ ਨੇ, ਜਿੰਨੇ ਵੀ ਪਲਾਟ ਨੇ, ਭਾਵੇਂ ਉਹ ਕਮਰਸ਼ੀਅਲ ਆ, ਭਾਵੇਂ ਉਹ ਰੈਜ਼ੀਡੈਂਸ਼ੀਅਲ ਆ, ਭਾਵੇਂ ਉਹ ਕਿਸੇ ਵੀ ਕਿਸਮ ਦਾ ਪਲਾਟ ਹੈ, ਉਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਪਿਆ ਹੋਇਆ ਤੇ ਸਾਰਿਆਂ ਨੂੰ ਉਹਦਾ ਰਿਲੀਫ ਆ ਜਿਹੜਾ ਉਹ ਮਿਲਿਆ।
ਜਿਨ੍ਹਾਂ ਦੀ ਹੁਣ ਇੰਸਟਾਲਮੈਂਟਸ ਡਿਊ ਹੈ ਜੀ, ਕੀ ਉਹਨਾਂ ਨੂੰ ਅਪ- ਅਗਲੇ ਨੋਟਿਸ ਦੀ ਵੇਟ ਕਰਨੀ ਚਾਹੀਦੀ ਹੈ ਕਿ ਹੁਣੇ?
ਨਹੀਂ, ਨੋਟਿਸ ਤਾਂ ਹੁਣ ਦੁਬਾਰਾ ਜਾਰੀ ਹੋਣਗੇ ਸਾਰਿਆਂ ਨੂੰ ਨਵੇਂ ਵਧੇ ਹੋਏ ਰੇਟ ਦੇ ਨਾਲ।
ਠੀਕ ਹੈ ਜੀ।
ਠੀਕ ਹੈ, ਨਹੀਂ ਤੇ ਉਸ ਮੁਤਾਬਕ ਤੁਸੀਂ ਭਾਵੇਂ ਖੁਦ ਹੀ ਜਾ ਕੇ ਭਰਾ ਦਿਓ ਜਾਂ ਨੋਟਿਸ ਦੀ ਵੇਟ ਕਰਨੀ ਹੈ ਨੋਟਿਸ ਦੀ ਵੇਟ ਕਰ ਲਓ, ਇਹ ਤੁਹਾਡੇ ਤੇ ਡਿਪੈਂਡ ਹੈ ਸਾਰਾ।
ਉਹਦਾ ਕੋਈ ਇਫੈਕਟ ਤਾਂ ਨਹੀਂ ਪਊਗਾ ਜੀ?
ਕਿਸੇ ਕਿਸਮ ਦਾ ਕੋਈ ਇਫੈਕਟ ਨਹੀਂ ਪੈਂਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੈਂ ਨਾ ਇੱਕ ਹੋਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਇਹ ਜਦੋਂ ਤੋਂ ਇਹ ਕੇਸ ਸ਼ੁਰੂ ਹੋਇਆ, ਦੋ ਹਜ਼ਾਰ ਉੱਨੀ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਇਹਦੀਆਂ ਪੂਰੀਆਂ ਗਾਈਡਲਾਈਨਜ਼ ਬਣੀਆਂ ਵੀ ਇਹ ਪੈਸੇ ਉਗਰਾਹੇ ਜਾਣ। ਜਿਹੜੇ ਹੁਣ ਕਹਿੰਦੇ ਨੇ ਨਾ ਵੀ ਅਸੀਂ ਪੈਸੇ ਦੇਖੋ ਜੀ ਅਸੀਂ ਤਾਂ ਸਾਰੇ ਮਾਫ ਕਰਾਵਾਂਗੇ, ਇਹ ਇਹ ਦੋ ਹਜ਼ਾਰ ਉੱਨੀ ਦੇ ਵਿੱਚ GMADA ਨੂੰ ਹਦਾਇਤ ਕੀਤੀ ਗਈ ਵੀ ਹੁਣ ਉਹ ਨਵੀਂ ਗਾਈਡਲਾਈਨ ਦੇ ਕੇ ਵੀ ਇਹਦੀ ਰਿਕਵਰੀ ਕੀਤੀ ਜਾਵੇ ਲੋਕਾਂ ਤੋਂ। ਮਤਲਬ ਉਹ ਸਾਰਾ ਉਹ ਫਰਾਡ ਹੈ ਸਾਰਾ, ਜਿਹੜੇ ਮਤਲਬ ਇਹ ਕਹਿੰਦੇ ਨੇ ਵੀ ਅਸੀਂ ਤਾਂ ਜੀ ਕੁਛ ਨਹੀਂ, ਅਸੀਂ ਤਾਂ ਸਾਰੇ ਮਾਫ ਕਰਾਉਣੇ ਨੇ, ਕਿਉਂਕਿ ਉਹਨਾਂ ਨੇ ਕੱਖ ਨਹੀਂ ਕਰਾਇਆ, ਲੋਕਾਂ ਤੇ ਟ੍ਰਿਪਲ ਭਾ ਭਾਰ ਪਾਤਾ ਤੇ ਹੁਣ ਉਹਨੂੰ ਪਤਾ ਵੀ ਜਿੰਨਾ ਇਹ ਹੋ ਗਿਆ ਇਹ ਆਪਦੇ ਆਪ 'ਚ ਹੀ ਬਹੁਤ ਵੱਡਾ, ਤੇ ਉਹਨਾਂ ਨੂੰ ਲੋਕ ਉਹਨਾਂ ਨੂੰ ਲੱਗਦਾ ਵੀ ਇਹ ਅਸੀਂ ਇਹਦਾ ਜਵਾਬ ਇਹੀ ਦੇ ਸਕਦੇ ਹਾਂ ਵੀ ਅਸੀਂ ਤਾਂ ਸਾਰੇ ਮਾਫ ਕਰਾਉਣੇ ਨੇ, ਜਦੋਂ ਕਿ ਉਹਨਾਂ ਨੇ ਸਾਰਾ ਇਹ ਵਿਆਜ ਸਭ ਕੁਝ ਕਰਕੇ ਗਾਈਡਲਾਈਨ ਲਾ ਕੇ ਲੋਕਾਂ ਤੋਂ ਰਿਕਵਰੀ ਦੇ ਨੋਟਿਸ ਕਾਂਗਰਸ ਸਰਕਾਰ ਨੇ ਕੱਢੇ ਨੇ। ਇਹ ਇਹ ਮਤਲਬ ਬਹੁਤ ਵੱਡੀ ਗੱਲ ਹੈ ਜਿਹੜੀ ਜਿਹੜੀ ਮਤਲਬ ਉਹਨਾਂ ਨੂੰ ਲੋਕਾਂ ਨੂੰ ਗੁੰਮਰਾਹ ਕਰਨ ਲਈ ਉਹ ਹੁਣ ਕਰ ਰਹੇ ਨੇ ਵੀ ਅਸੀਂ ਆਹ ਨੰਬਰ ਇੱਕ। ਨੰਬਰ ਦੋ ਇਹ ਹੈ, ਦੇਖੋ ਸਮਾਂ ਜ਼ਰੂਰ ਲੱਗਿਆ ਪਰ ਇਹਦੀ ਕੰਟੀਨਿਊਟੀ ਦੇ ਵਿੱਚ ਮੈਂ ਸਮਝਦਾ ਵੀ ਐਮ ਐਲ ਏ ਸਾਹਿਬ ਨੇ ਲਗਾਤਾਰਤਾ ਦੇ ਵਿੱਚ ਕੋਈ ਇਹੋ ਜਿਹਾ ਦਰ ਨਹੀਂ ਛੱਡਿਆ ਜਿਹੜਾ ਖੜਕਾਇਆ ਨਹੀਂ, ਤੇ ਉਹਨੂੰ ਖੜਕਾ ਕੇ ਹੀ ਅੱਜ ਇੱਥੇ ਤੱਕ ਇਹ ਗੱਲ ਪਹੁੰਚੀ ਹੈ ਵੀ ਜੇ ਅੱਠ ਸੌ ਉਨਤਾਲੀ ਰੁਪਏ ਦਾ ਲੋਕਾਂ ਨੂੰ ਇਕੱਲਾ ਅੱਠ ਸੌ ਉਨਤਾਲੀ ਦਾ ਫਾਇਦਾ ਨਹੀਂ ਹੋਇਆ, ਲੋਕਾਂ ਨੂੰ ਜਿਹੜੀ ਪੈਨਲਟੀ ਪਈ ਉਹ ਪੈਨਲਟੀ ਦੀ ਸਾਰੀ ਉਹ ਉਹ ਰੱਦ ਹੋਊਗੀ ਤੇ ਉਹ ਰੀਇੰਬਰਸਮੈਂਟ ਹੋਊਗੀ ਜਿਨ੍ਹਾਂ ਤੋਂ ਭਰਾ ਲਏ। ਜਿਹੜੇ ਮਤਲਬ ਇੱਕ ਤਾਂ ਪੈਸੇ ਹੀ ਉਹਨਾਂ ਦਾ ਵਾਧੂ ਪੈਸੇ ਸੀ ਜਿੰਨੇ ਉਹ ਸਮੇਂ ਸਿਰ ਭਰਤੇ, ਇੱਕ ਪੈਨਲਟੀ ਤੇ ਪੈਨਲਟੀ ਪੈ ਰਹੀ ਸੀ ਪਿਛਲੇ ਡੇਢ ਸਾਲ ਤੋਂ, ਹੁਣ ਉਹ ਪੈਨਲਟੀ ਦਾ ਵੀ ਪੈਸਾ ਜਿਹੜਾ ਉਹ ਖਤਮ ਹੋਊਗਾ, ਨਵਾਂ ਨੋਟੀਫਿਕੇਸ਼ਨ ਜਾਰੀ ਹੋਊਗਾ ਜਿਹਦੇ ਮੁਤਾਬਕ ਆਹ ਰੇਟ ਦੱਸਿਆ ਜਾਊਗਾ ਤੇ ਇਹ ਦੱਸਣ ਤੋਂ ਬਾਅਦ ਲੋਕਾਂ ਨੂੰ ਉਹ ਵੀ ਵੱਡਾ ਰਿਲੀਫ ਹੋਊ। ਮੇਰੇ ਹਿਸਾਬ ਨਾਲ ਪੈਨਲਟੀਆਂ ਦੀ ਲੋਕਾਂ ਨੂੰ ਦੋ ਢਾਈ ਲੱਖ ਰੁਪਏ ਤੋਂ ਛੋਟੇ ਪਲਾਟ ਵਾਲਿਆਂ ਨੂੰ ਪੈਨਲਟੀਆਂ ਦੀ ਫਾਇਦਾ ਹੋਣਾ ਜਿਹੜੇ ਇਹਨਾਂ ਨੇ ਲੈਣੇ ਹੀ ਲੈਣੇ ਸੀ। ਤੇ ਇਹ ਤੋਂ ਬਿਨਾਂ ਜਿਹੜੀ ਇਹ ਗੱਲ ਹੈ, ਇਹ ਹੋਰ ਮਤਲਬ ਉਹਦਾ ਵੱਡਾ ਫਾਇਦਾ ਇਹ ਹੈ ਵੀ ਅੱਠ ਸੌ ਉਨਤਾਲੀ ਰੁਪਏ ਦੇ ਹਿਸਾਬ ਨਾਲ ਉਹ ਜਿਹੜਾ ਘਟਨਾ ਉਹ ਅਲੱਗ ਹੈ।
ਜਿਹੜੇ ਲੋਕ
ਮੈਂ
ਚਲੋ
ਕੋਰਟ ਕੋਰਟ ਗਏ ਹੋਣੇ, ਉਹਦੇ ਨਾਲ ਕੋਈ ਫੇਰ ਪ੍ਰੋਬਲਮ ਜਿਹੜੀ ਕ੍ਰੀਏਟ ਹੋਊਗੀ?
ਨਾ ਜੀ, ਕੋਰਟ ਦੇ ਵਿੱਚ ਤਾਂ ਖਤਮ ਹੋ ਗਿਆ ਸੀ ਕੇਸ, ਮੇਰਾ ਖਿਆਲ ਹੈ, ਮੈਨੂੰ ਲੱਗਦਾ।
ਨਹੀਂ ਚੱਲ ਰਿਹਾ।
ਨਹੀਂ ਨਹੀਂ, ਕੋਰਟ ਨੇ ਤਾਂ ਇਹੀ ਕਰ ਦੇਣ, ਜੇ ਹੁਣ ਇਹ ਇਹਨਾਂ ਨੇ ਫੈਸਲਾ ਕਰਤਾ, GMADA ਨੇ ਵੀ ਆਹ ਕਰਤਾ, ਫਿਰ ਤਾਂ ਮੇਰਾ ਖਿਆਲ ਹੈ ਕੋਈ ਗੱਲ ਹੀ ਨਹੀਂ ਹੋਣਾ।
ਹਾਂ, ਤੇ ਉਹ ਕੋਈ ਕੁਛ ਨਹੀਂ ਹੈਗਾ ਜੀ। ਹਾਂ, ਬਸ ਠੀਕ ਹੈ।
ਜਦੋਂ ਸਰਕਾਰ ਨੇ ਕਰਤਾ ਜੀ, ਫਿਰ ਉਹਨਾਂ ਦਾ ਮਤਲਬ ਹੀ ਨਹੀਂ ਰਹਿ ਗਿਆ ਕੋਈ ਕੋਰਟ ਦਾ।
ਮੈਂ ਮਤਲਬ ਇਸ ਗੱਲ ਤੇ ਤੁਹਾਨੂੰ ਫੇਰ ਇਹ ਵਧਾਈ ਦਿੰਦਾ ਮਤਲਬ ਵੀ ਐਮਐਲਏ ਸਾਹਿਬ ਨੇ ਜਿਨ੍ਹਾਂ ਨੇ ਇਹਨੂੰ ਕੰਟੀਨਿਊਟੀ ਦੇ ਵਿੱਚ ਉਹ ਕੀਤਾ।
ਤਾਂ ਸਰਕਾਰ ਚਾਹੁੰਦੀ ਆ ਵੀ ਆਹ ਹੋ ਜਵੇ।
ਤੇ ਦੂਜੀ ਗੱਲ, ਜਿਹੜੀ ਸਾਡੀ ਇੱਥੇ Enhancement ਕਮੇਟੀ ਬਣੀ ਸੀ, ਉਹਦੇ ਜਿੰਨੇ ਮੈਂਬਰ ਸੀ, ਖਾਸ ਕਰਕੇ ਜਿਹੜੇ ਪੰਜ ਸੱਤ ਮੈਂਬਰਾਂ ਨੇ ਤਾਂ ਲਗਾਤਾਰਤਾ 'ਚ ਆਪਣਾ ਸਾਰਾ ਟਾਈਮ ਛੱਡ ਕੇ, ਜਿਹਦੇ 'ਚ ਮੈਡਮ ਬੈਠੇ ਨੇ ਚਰਨਜੀਤ ਕੌਰ ਵਸ਼ਿਸ਼ਟ ਜੀ, ਇਹ ਆਪਣੇ ਸੁਖਚੈਨ ਜੀ, ਇਹ ਆਪਣੇ ਮੇਜਰ ਸਿੰਘ ਤੇ ਜਰਨੈਲ ਸਿੰਘ ਤੇ ਇਹ ਹੋਰ ਵੀ ਮਤਲਬ ਮੈਂ ਦੋ ਤਿੰਨ ਬੰਦਿਆਂ ਦੇ ਨਾਂ ਰਹਿ ਗਏ, ਵੀ ਇਹਨਾਂ ਨੇ ਤਾਂ ਕੰਟੀਨਿਊਟੀ ਦੇ ਵਿੱਚ ਇਸ ਕੰਮ ਨੂੰ ਲਗਾਤਾਰ ਐਮਐਲਏ ਸਾਹਿਬ ਦੇ ਧਿਆਨ 'ਚ ਵੀ ਲਿਆਉਣਾ। ਤੇ ਇਹ ਜਿਹੜਾ ਕੁਛ ਬੰਦਿਆਂ ਨੂੰ ਇਹ ਹੈ, ਇਹ ਕਿਹਾ ਜਾ ਰਿਹਾ ਵੀ ਅਸੀਂ ਸੰਘਰਸ਼ ਕਰਿਆ ਜੀ, ਸਾਨੂੰ ਕੋਈ ਸੰਘਰਸ਼ ਤੇ ਦੇਖੋ ਇਤਰਾਜ਼ ਕੋਈ ਨਹੀਂ, ਪ੍ਰੈਸ਼ਰ ਸੰਘਰਸ਼ ਦਾ ਵੀ ਹੁੰਦਾ, ਕਿਸੇ ਤੇ ਮਾਨਸਿਕ ਬੋਝ ਤਾਂ ਬਣਿਆ ਹੀ ਰਹਿੰਦਾ ਵੀ ਹਾਂ ਜੀ ਆਪਾਂ ਇਹ ਕੰਮ ਕਰਾਉਣਾ। ਜੇ ਲੇਟ ਸੀ ਉਹਦੇ 'ਚ ਵੀ ਮੈਂ ਕਹਿੰਦਾ ਵੀ ਚਲੋ ਚੰਗਾ ਹੀ ਹੋਇਆ, ਐਮਐਲਏ ਸਾਹਿਬ ਤੇ ਹੀ ਭਾਰ ਬਣਿਆ ਰਿਹਾ ਤੇ ਇਹਨਾਂ ਨੇ ਹੋਰ ਭੱਜ ਨੱਠ ਕਰਕੇ ਇਹਨੂੰ ਕਿਸੇ ਸਿਰੇ ਲਵਾਇਆ। ਤੇ ਇਹਨਾਂ ਸਾਰਿਆਂ 'ਚ ਮੈਂ ਕਹਿੰਦਾ ਵੀ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਜਿਨ੍ਹਾਂ ਨੇ ਇੰਨੇ ਲੋਕਾਂ ਨੂੰ ਇੰਨੀ ਵੱਡੀ ਰਿਲੀਫ ਦਵਾਈ।
ਸਰ ਅਕਰਮ ਸਿੰਘ, ਇੱਕ ਜੀ ਕੱਲ੍ਹ ਜਿਹੜਾ ਐਮਐਲਏ ਦੇ ਦਸਤਖਤ ਕਰਕੇ ਜਿਹੜਾ ਰਾਜ ਸਭਾ ਦੀ ਸੀਟ ਦੇ ਲਈ ਰੌਲਾ ਪਿਆ, ਉਸ ਬਾਬਤ ਕੀ ਕਹਿੰਦੇ? ਤੁਹਾਨੂੰ ਕੀ ਲੱਗਦਾ ਕਿ ਉਸ ਦੇ ਪਿੱਛੇ ਕੋਈ ਕੋਈ ਪੋਲੀਟੀਕਲ ਵੱਡੀ ਪਾਵਰ ਕੰਮ ਕਰ ਰਹੀ ਹੈ, ਕਿਉਂਕਿ ਦਸ ਐਮਐਲਏ ਦੇ ਦਸਤਖਤ ਕਰਕੇ ਕਿਸੇ ਤਰੀਕੇ ਨਾਲ ਇਹ ਹੋਇਆ, ਇਸ ਬਾਬਤ?
ਦੇਖੋ ਜੀ, ਮੈਂ ਤਾਂ ਇਹ ਸਮਝਦਾ ਵੀ ਮੈਨੂੰ ਤਾਂ ਲੱਗਦਾ ਇਹ ਜਿੱਦਣ ਦਾ ਆਪਣਾ ਭਾਰਤ ਦੇਸ਼ ਆਜ਼ਾਦ ਹੋਇਆ, ਉਦੋਂ ਇਹ ਪਹਿਲਾ ਕੇਸ ਹੈ ਇੱਦਾਂ ਦਾ ਹੋਇਆ ਵੀ ਬੰਦੇ ਨੇ ਜਾਅਲੀ ਸਾਈਨ ਕਰਾ ਕੇ ਐਮਐਲਏ ਦੇ ਇੱਦਾਂ ਕੀਤਾ। ਮੈਨੂੰ ਤਾਂ ਲੱਗਦਾ ਵੀ ਜਾਂ ਤਾਂ ਬੰਦਾ ਉਹ ਡਿਪਰੈਸ਼ਨ ਦਾ ਪੇਸ਼ੈਂਟ ਹੈ, ਜਾਂ ਮਤਲਬ ਉਹਨੂੰ ਸਮਝ ਘੱਟ ਆ, ਹੁਣ ਇਹ ਸਮਝ ਨਹੀਂ ਆਉਂਦੀ, ਜਾਂ ਕੋਈ ਸਾਜ਼ਿਸ਼ ਤਾਂ ਹੋ ਵੀ ਸਕਦੀ ਹੈ, ਕੋਈ ਕਹਿ ਨਹੀਂ ਸਕਦੇ ਹੈ।
ਸਰ, ਇੰਨੀ ਪ੍ਰੋਟੈਕਸ਼ਨ ਦਿੱਤੀ ਗਈ ਉਹਨੂੰ, ਦੇਖੋ।
ਇਹ ਵੀ ਪਹਿਲਾ ਕੇਸ ਹੈ ਵੀ ਇੱਕ ਬੰਦੇ ਨੇ ਜਾਲਸਾਜ਼ੀ ਕਰੀ ਤੇ ਉਹਨੂੰ ਪ੍ਰੋਟੈਕਸ਼ਨ ਦਿੱਤੀ।
ਪਰ ਉਹ ਬੜੀ ਉਹ ਉਹ ਵੱਡੀ ਮਾੜੀ ਗੱਲ ਆ ਵੀ ਪ੍ਰੋਟੈਕਸ਼ਨ ਵੀ ਦਿੱਤੀ ਗਈ ਤੇ ਉਹਨੂੰ ਗ੍ਰਿਫਤਾਰ ਵੀ ਨਹੀਂ ਹੋਣ ਦਿੱਤਾ ਗਿਆ। ਮਤਲਬ ਮੈਂ ਇਹ ਸੋਚ ਰਿਹਾ ਵੀ ਆਪਣੀ ਸਿਆਸਤ ਜਿਹੜੀ ਆ ਉਹ ਕਿੱਧਰ ਨੂੰ ਜਾ ਰਹੀ ਆ, ਪੋਲੀਟੀਕਲ ਬੰਦਿਆਂ ਦੀ ਸੋਚ ਕਿੱਧਰ ਨੂੰ ਜਾ ਰਹੀ ਆ। ਇਹ ਬੜੀ ਮਾੜਾ ਮਤਲਬ ਪ੍ਰਚਲਨ ਆ, ਇਹ ਇਹ ਹੋਣਾ ਨਹੀਂ ਸੀ ਚਾਹੀਦਾ। ਜਿਹਨੇ ਗਲਤ ਕੰਮ ਕੀਤਾ ਕਾਨੂੰਨ ਉਹਨੂੰ ਦੇਖੇ, ਜੇ ਉਹਨੇ ਨਹੀਂ ਕੀਤਾ ਹੋਊਗਾ ਤਾਂ ਕਾਨੂੰਨ ਸਜ਼ਾ ਨਹੀਂ ਸਜ਼ਾ ਦੇਊਗਾ, ਜੇ ਕੀਤਾ ਹੋਊਗਾ ਤਾਂ ਕਾਨੂੰਨ ਨੂੰ ਸਜ਼ਾ ਦੇਵੇ ਉਹਨੂੰ। ਤਾਂ ਰੋਕ ਰਕਾਈ ਨਹੀਂ ਕਰਨੀ ਚਾਹੀਦੀ ਤੇ ਨਾ ਹੀ ਪਾਵਰ ਦੀ ਕੋਈ ਵਰਤੋਂ ਕਰਨੀ ਚਾਹੀਦੀ।
ਤਰਨਤਾਰਨ ਦੇ ਵਿੱਚ ਜੋ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਜੀ ਕਿਵੇਂ ਦਾ ਮਾਹੌਲ?
ਹਾਂਜੀ,
ਤਰਨਤਾਰਨ ਦੇ ਵਿੱਚ ਜੋ ਬਾਈ ਇਲੈਕਸ਼ਨ ਹੋਣ ਜਾ ਰਹੀ ਆ, ਉਸ ਨੂੰ ਲੈ ਕੇ ਕਿੱਦਾਂ ਦਾ ਮਾਹੌਲ ਆ? ਤੁਸੀਂ ਪ੍ਰਚਾਰ
ਦੇਖੋ ਗੱਲ ਇਹ ਆ ਵੀ ਤਰਨਤਾਰਨ ਵਾਲੀ ਬਾਈ ਇਲੈਕਸ਼ਨ ਪਹਿਲਾਂ ਨਾ, ਜਿਹੜੀ ਬਾਈ ਇਲੈਕਸ਼ਨ ਹੋ ਜਾ ਹੋਣ ਜਾ ਰਹੀ ਆ, ਉੱਥੇ ਪਹਿਲਾਂ ਵੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ ਤੇ ਉਹ ਉਹ ਮਤਲਬ ਬਦਕਿਸਮਤੀ ਨਾਲ ਉਹਨਾਂ ਦੀ ਮੌਤ ਹੋ ਗਈ ਤੇ ਆ ਹੁਣ ਬਾਈ ਇਲੈਕਸ਼ਨ ਜਿਹੜੀ ਹੋ ਰਹੀ ਹੈ, ਉਹ ਆਮ ਆਦਮੀ ਪਾਰਟੀ ਦੀ ਪੱਕੀ ਸੀਟ ਆ। ਆਮ ਆਦਮੀ ਪਾਰਟੀ ਵੱਡੇ ਫਰਕ ਦੇ ਨਾਲ ਚੋਣ ਉੱਥੋਂ ਜਿੱਤੂਗੀ।